ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖੀ ਗਈ ਕਹਾਣੀ ਬਾਬਾ ਅਰੂੜ ਸਿੰਘ ਲੈ ਕੇ। ਆਓ ਆਪਾਂ ਇਹ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਕੁਝ ਕੁ ਗੱਲਾਂ ਹੁੰਦੀਆਂ ਨੇ ਜੋ ਹੁੰਦੀਆਂ ਨੇ ਹਕੀਕਤ ਨੇ, ਪਰ ਕਹਾਣੀ ਵਰਗੀਆਂ ਹਕੀਕਤ ਹੁੰਦੀਆਂ ਉਹਨਾਂ ਗੱਲਾਂ ਵਿੱਚ। ਇਸੇ ਤਰ੍ਹਾਂ ਦੀ ਇੱਕ ਹਕੀਕਤ ਸੀ ਬਾਬਾ ਅਰੂੜ ਸਿੰਘ ਦੀ। ਕਿੰਨੇ ਹੀ ਸਵਾਲ ਨੇ ਇਸ ਦਿਮਾਗ ਵਿੱਚ ਤੇ ਕਿੰਨੇ ਹੀ ਬਾਬੇ ਅਰੂੜ ਸਿੰਘ ਵਰਗੇ ਹੋਣਗੇ ਸਮਾਜ ਵਿੱਚ। ਮੈਂ ਇਸ ਕਹਾਣੀ ਦੀ ਲੜੀ ਸ਼ੁਰੂ ਕਰਨ ਲੱਗੀ ਹਾਂ, ਸ਼ਾਇਦ ਉਹਨਾਂ ਦੇ ਦਰਦ ਨੂੰ ਪਾਠਕਾਂ ਦੇ ਰੂਬਰੂ ਕਰਾ ਸਕਾਂ। ਆਸ ਕਰਦੀ ਹਾਂ ਕਿ ਇਸ ਕਹਾਣੀ ਨੂੰ ਤੁਸੀਂ ਮੇਰੀਆਂ ਬਾਕੀ ਕਹਾਣੀਆਂ ਵਾਂਗ ਹੀ ਪਿਆਰ ਦੇਵੋਗੇ। ਅਰੂੜ ਸਿੰਘ ਟੁੱਟੇ ਜਿਹੇ ਪੁਰਾਣੇ ਕਮਰੇ 'ਚ ਪੁਰਾਣੇ ਜਿਹੇ ਮੰਜੇ ਤੇ ਪਿਆ ਸੀ। ਬਾਂਹ ਉਹਨੇ ਮੋੜ ਕੇ ਮੱਥੇ ਤੇ ਰੱਖੀ ਹੋਈ ਸੀ। ਛੱਤ ਦੀਆਂ ਪੁਰਾਣੀਆਂ ਸਤੀਰੀਆਂ ਨੂੰ ਦੇਖ ਰਿਹਾ ਸੀ ਜੋ ਉਸਨੇ ਕਦੀ ਖੁਦ ਘੜੀਆਂ ਸਨ ਚੀਲ ਦੀ ਲੱਕੜ 'ਚੋਂ। ਬਾਹਰ ਮੀਂਹ ਪੈ ਰਿਹਾ ਸੀ। ਸੱਤ ਚੋਂਦੀ ਹੋਣ ਕਰਕੇ ਉਹਨੇ ਥੱਲੇ ਚਾਹ ਵਾਲਾ ਪਿੱਤਲ ਦਾ ਪਤੀਲਾ ਰੱਖਿਆ ਹੋਇਆ ਸੀ, ਜਿਸ ਵਿੱਚ ਤਰਪਕ ਤਰਪਕ ਡਿੱਗਦੀਆਂ ਬੂੰਦਾਂ ਸੁੰਨਸਾਨ ਰਾਤ 'ਚ ਅਜੀਬ ਜਿਹੀ ਧੁਨੀ ਪੈਦਾ ਕਰ ਰਹੀਆਂ ਸਨ। ਅਰੂੜ ਸਿੰਘ ਦੇ ਹੰਝੂ ਵੀ ਅੱਖਾਂ ਦੀਆਂ ਖੋਰਾਂ 'ਚੋਂ ਵਗ ਕੇ ਕੰਨਾਂ ਤੱਕ ਪਹੁੰਚ ਚੁੱਕੇ ਸਨ। 75 ਸਾਲਾਂ ਦੇ ਕਰੀਬ ਹੋ ਚੁੱਕਿਆ ਸੀ ਅਰੂੜ ਸਿੰਘ। ਉਹਨੂੰ ਅੱਜ ਦਿਨ ਵਾਲੀਆਂ ਗੱਲਾਂ ਯਾਦ ਆ ਰਹੀਆਂ ਸਨ ਤੇ ਉਹਦੇ ਹੰਝੂ ਲਗਾਤਾਰ ਵਗ ਰਹੇ ਸਨ, ਜਿਵੇਂ ਬੱਦਲਾਂ ਦਾ ਤੇ ਅਰੂੜ ਸਿੰਘ ਦਾ ਕੋਈ ਸਾਂਝਾ ਦੁੱਖ ਹੋਵੇ। ਦੋਵੇਂ ਹੀ ਰੋ ਰਹੇ ਸਨ। ਅੱਜ ਉਹਨੂੰ ਦਿਆਲੇ ਨੇ ਅੱਜ ਭਰੀ ਪੰਚਾਇਤ 'ਚ ਕਿਹਾ ਸੀ, ਦੇਖ ਬਈ, ਸਿੱਧੀ ਤਰ੍ਹਾਂ ਮੇਰਾ ਹਿੱਸਾ ਦੇ ਦੇ, ਨਹੀਂ ਤਾਂ। ਬਸ ਇਹੀ ਸੋਚ-ਸੋਚ ਕੇ ਅਰੂੜ ਸਿੰਘ ਰੋ ਰਿਹਾ ਸੀ। ਉਹਨੇ ਕੀ ਨਹੀਂ ਕੀਤਾ ਸੀ ਦਿਆਲੇ ਤੇ ਨਾਮੀ ਲਈ। ਮਾਂ ਤਾਂ ਦਿਆਲੇ ਦੇ ਪੈਦਾ ਹੁੰਦੇ ਹੀ ਮਰ ਗਈ ਸੀ ਤੇ ਪਿਓ ਦਾ 47 'ਚ। ਉਹਨੂੰ ਯਾਦ ਆਇਆ ਕਿ ਜਦੋਂ ਉਹ ਗੁਜਰਾਂਵਾਲੇ ਇੱਕ ਦੁਕਾਨ ਕਰਦੀ ਸੀ, ਉਦੋਂ ਉਹ 10 ਕੁ ਸਾਲ ਦਾ ਸੀ। ਆਪਦੇ ਬਾਪੂ ਨਾਲ ਘੋਟਣੇ, ਥਾਪੇ, ਮੰਜੇ ਵਗੈਰਾ ਬਣਾਉਂਦਾ ਹੁੰਦਾ ਸੀ। 47 'ਚ ਪਿਓ ਵੀ ਮਾਰਿਆ ਗਿਆ। ਅਰੂੜ ਸਿੰਘ ਜਦ ਹਿੰਦੁਸਤਾਨ ਪਹੁੰਚਿਆ ਤਾਂ ਨਾਮੀ ਉਹਨੇ ਉਂਗਲ ਲਾਈ ਹੋਈ ਸੀ ਤੇ ਦਿਆਲੇ ਨੂੰ ਗੋਦੀ ਚੁੱਕਿਆ ਹੋਇਆ ਸੀ। ਚੁੱਕਣਾ ਹੀ ਸੀ, ਵੱਡਾ ਭਰਾ ਜੋ ਸੀ। ਦੋਵਾਂ ਨੂੰ ਲੈ ਕੇ ਉਹ ਬਹੁਤ ਪਿੰਡ ਫਿਰਿਆ। ਆਖਿਰ ਇਸ ਪਿੰਡ ਵਾਲਿਆਂ ਨੇ ਤਰਸ ਖਾ ਕੇ ਪੰਚਾਇਤ ਦੀ ਜਗ੍ਹਾ 'ਚ ਅਰੂੜ ਸਿੰਘ ਨੂੰ ਦੋ ਕਮਰੇ ਬਣਾ ਦਿੱਤੇ। ਪਿੰਡ ਦੇ ਲੋਕਾਂ ਨੇ ਉਹਨੂੰ ਅਰੂੜ ਸਿੰਘ ਤੋਂ ਰੂੜਾ ਬਣਾ ਦਿੱਤਾ। ਰੂੜੇ ਨੇ ਲੋਕਾਂ ਦੇ ਮੰਜੇ ਪੀੜ੍ਹੀਆਂ ਠੋਕਣੀਆਂ ਸ਼ੁਰੂ ਕਰ ਦਿੱਤੀਆਂ, ਜਵਾਕਾਂ ਨੂੰ ਗੁੱਲੀ ਡੰਡਾ ਕਰ ਦੇਣਾ। ਦਿਆਲੇ ਤੇ ਨਾਮੀ ਲਈ ਰੂੜਾ ਹੀ ਮਾਂ ਪਿਓ ਸੀ ਤੇ ਰੂੜਾ ਹੀ ਵੱਡਾ ਭਰਾ।
ਉਹਦਾ ਗੁਜ਼ਾਰਾ ਚੰਗਾ ਚੱਲਣ ਲੱਗ ਗਿਆ। ਉਹਨੇ ਨਾਮੀ ਤੇ ਦਿਆਲੇ ਨੂੰ ਖੂਬ ਪੜ੍ਹਾਇਆ। ਆਪ ਭਾਵੇਂ ਉਹ ਅਨਪੜ੍ਹ ਹੀ ਸੀ। ਹੌਲੀ-ਹੌਲੀ ਵਕਤ ਬੀਤਦਾ ਗਿਆ। ਨਾਮੀ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ ਤੇ ਦਿਆਲਾ ਡਾਕਟਰ ਬਣ ਕੇ ਸ਼ਹਿਰ ਚਲਾ ਗਿਆ। ਦਿਆਲਾ ਆਪਣੇ ਕੋਲ ਸ਼ਹਿਰ ਅਰੂੜ ਸਿੰਘ ਨੂੰ ਵੀ ਲੈ ਗਿਆ ਸੀ, ਪਰ ਦਿਆਲੇ ਦੇ ਘਰ ਵਾਲੀ ਬੰਤੋ ਉਹਨੂੰ ਬਿਨਾਂ ਗੱਲੋਂ ਝਿੜਕਦੀ ਰਹਿੰਦੀ, ਪਰ ਕਰਦਾ ਕੀ ਵਿਚਾਰਾ, ਚੁੱਪਚਾਪ ਸੁਣ ਲੈਂਦਾ। ਹੁਣ ਐਸ ਉਮਰੇ ਜਾਂਦਾ ਤਾਂ ਜਾਂਦਾ ਕਿੱਥੇ, ਕਿਉਂਕਿ ਅਰੂੜ ਸਿੰਘ ਦੇ ਦੋ ਹੀ ਰਿਸ਼ਤੇ ਸਨ ਦੁਨੀਆ ਤੇ, ਨਾਮੀ ਤੇ ਦਿਆਲਾ। ਨਾਮੀ ਕੋਲ ਉਹ ਜਾ ਕੇ ਰਹਿ ਨਹੀਂ ਸੀ ਸਕਦਾ ਤੇ ਦਿਆਲਾ, ਦਿਆਲਾ ਤਾਂ ਆਪ ਆਪਣੀ ਘਰਵਾਲੀ ਬੰਤੋ ਦੇ ਕਹੇ ਬਿਨਾਂ ਕੋਈ ਕੰਮ ਨਹੀਂ ਸੀ ਕਰਦਾ। ਕਹਿੰਦੇ ਹੁੰਦੇ ਆ, ਨੀਂਦ ਏਦਾਂ ਦੀ ਚੀਜ਼ ਆ, ਜੇ ਆ ਜਾਵੇ ਤਾਂ ਸਭ ਭੁਲਾ ਦਿੰਦੀ ਆ, ਜੇ ਨਾ ਆਵੇ ਤਾਂ ਸਭ ਭੁੱਲਿਆ ਹੋਇਆ ਵੀ ਯਾਦ ਕਰਵਾ ਦਿੰਦੀ ਆ। ਬਾਬੇ ਰੂੜੇ ਨੂੰ ਅੱਜ ਸਭ ਭੁੱਲਿਆ ਹੋਇਆ ਫੇਰ ਤੋਂ ਯਾਦ ਆ ਰਿਹਾ ਸੀ, ਜਦੋਂ ਉਹ ਪਾਕਿਸਤਾਨ ਬਣਨ ਤੋਂ ਬਾਅਦ ਉੱਜੜ ਕੇ ਇੱਧਰ ਆਇਆ ਸੀ। ਆਪਣੀ ਭੈਣ ਨਾਮੀ ਉਹਨੇ ਉਂਗਲ ਲਾਈ ਹੋਈ ਸੀ ਤੇ ਦਿਆਲੇ ਨੂੰ ਕੁੱਛੜ ਚੁੱਕਿਆ ਹੋਇਆ ਸੀ। ਤੇ ਫਿਰ ਉਹਦੀ ਨਿਗਾਹ ਵਿਹੜੇ 'ਚ ਖੜ੍ਹੇ ਮੀਂਹ 'ਚ ਭਿੱਜ ਰਹੇ ਆਪਣੇ ਸਾਈਕਲ ਤੇ ਗਈ, ਜਿਸ ਦੇ ਲੱਕੜ ਦੇ ਪੈਡਲ ਉਹਨੇ ਆਪ ਘੜ ਕੇ ਪਾਏ ਸਨ। ਬਹੁਤ ਯਾਦਾਂ ਸਨ ਉਸ ਸਾਈਕਲ ਨਾਲ ਜੁੜੀਆਂ। ਕਈ ਵਾਰ ਉਹ ਇਸੇ ਸਾਈਕਲ ਤੇ ਘੁਮਾਰਾਂ ਦੇ ਮੁੰਡੇ ਦਲੀਪ ਨਾਲ ਪੱਠੇ ਵੱਢ ਕੇ ਲਿਆਉਂਦਾ ਹੁੰਦਾ ਸੀ। ਦਲੀਪਾ ਨਾਲ ਦੇ ਪਿੰਡ ਲਾਲਗੜ੍ਹ ਤੋਂ ਸੀ ਤੇ ਕਦੇ-ਕਦੇ ਦਲੀਪੇ ਦੀ ਭੈਣ ਰਤਨੋ ਵੀ ਨਾਲ ਹੁੰਦੀ। ਉਹ ਵੀ ਰੂੜੇ ਦੀ ਹਾਣ ਦੀ ਸੀ, ਆਹੀ ਕੋਈ 14-15 ਸਾਲ ਦੀ। ਪਤਾ ਨਹੀਂ ਰੂੜੇ ਦਾ ਕੀ ਰਿਸ਼ਤਾ ਜੁੜ ਗਿਆ ਸੀ ਉਸ ਨਾਲ। ਕਈ ਵਾਰ ਤਾਂ ਉਹ ਪਿੰਡ ਦੇ ਜਵਾਕ ਇਕੱਠੇ ਕਰਕੇ 1.5 ਮੀਲ ਤੁਰ ਕੇ ਗੁੱਲੀ ਡੰਡਾ ਕਢਵਾਉਣ ਲਈ ਆਉਂਦੀ ਸੀ ਜਵਾਕਾਂ ਨੂੰ। ਰੂੜਾ ਉਹਨੂੰ ਗੁੱਸੇ ਹੁੰਦਾ, ਤੂੰ ਮਰਨਾ ਜੋ ਇੰਨੀ ਦੂਰ ਕੱਲੀ ਆ ਜਾਂਦੀ ਆ। ਰਤਨੋ ਅੱਗੋਂ ਹੱਸ ਛੱਡਦੀ। ਪੱਕੇ ਜਿਹੇ ਰੰਗ ਦੀ, ਅੱਖਾਂ ਬਿੱਲੀਆਂ ਤੇ ਅਗਲੇ ਦੰਦਾਂ 'ਚ ਥੋੜ੍ਹੀ ਵਿਰਲ, ਪਰ ਫਿਰ ਵੀ ਰੂੜੇ ਨੂੰ ਉਹ ਇੰਦਰ ਦੇ ਖਾੜੇ ਦੀ ਪਰੀ ਲੱਗਦੀ। ਉਦੋਂ ਜ਼ਮਾਨਾ ਚੰਗਾ ਸੀ, ਧੀਆਂ ਭੈਣਾਂ ਕੱਲੀਆਂ ਵੀ ਚਲੀਆਂ ਜਾਂਦੀਆਂ ਸਨ। ਯਾਦ ਆ ਰੂੜ ਸਿਆਂ, ਮੁਕਤਸਰ ਵਾਲੀ ਮਾਘੀ ਦਾ ਮੇਲਾ? ਉਹਨੇ ਪਏ ਪਏ ਨੇ ਖੁਦ ਨਾਲ ਹੀ ਖੁਦ ਨੂੰ ਸਵਾਲ ਕੀਤਾ, ਕਮਲਿਆ, ਉਹ ਵੀ ਕਿਤੇ ਭੁੱਲਣ ਵਾਲੇ ਦਿਨ ਆ ਭਲਾ? ਤੇ ਉਹਨੇ ਖੁਦ ਹੀ ਖੁਦ ਨੂੰ ਜਵਾਬ ਦੇ ਦਿੱਤਾ। ਉਹਨੂੰ ਯਾਦ ਆ, ਉਹ ਇੱਕ ਵਾਰ ਨਾਮੀ ਤੇ ਦਿਆਲੇ ਨੂੰ ਲੈ ਕੇ ਮਾਘੀ ਦੇ ਮੇਲੇ ਗਿਆ। ਉਦੋਂ ਤਾਂ ਸੁੱਖ ਨਾਲ ਦਿਆਲਾ ਵੀ ਤੁਰਨ ਲੱਗ ਗਿਆ ਸੀ ਤੇ ਰਤਨੋ ਵੀ ਆਈ ਸੀ ਦਲੀਪੇ ਨਾਲ ਮੇਲਾ ਵੇਖਣ, ਤੇ ਉਹਨੇ ਲਾਲ ਰੰਗ ਦਾ ਪਰਾਂਦਾ ਲੈ ਕੇ ਦਿੱਤਾ ਸੀ ਉਹਨੂੰ ਦਲੀਪੇ ਤੋਂ ਚੋਰੀਓਂ। ਉਹਨੂੰ ਅੱਜ ਵੀ ਯਾਦ ਆ ਰਿਹਾ ਸੀ ਕਿ ਕਿੰਨਾ ਹੀ ਪਿਆਰ ਕਰਦੀ ਸੀ ਨਾਮੀ ਜਲੇਬੀਆਂ ਨੂੰ ਤੇ ਜਲੇਬੀਆਂ, ਜਲੇਬੀਆਂ ਵਿੱਚ ਤਾਂ ਜਿਵੇਂ ਉਸਦੀ ਜਾਨ ਵਸਦੀ ਸੀ। ਤੇ ਫਿਰ ਉਹਨੇ ਨਾ ਦਲੀਪੇ ਤੋਂ ਅੱਖ ਜਿਹੀ ਬਚਾ ਕੇ ਰਤਨੋ ਦੇ ਹੱਥ ਤੇ ਦੋ ਜਲੇਬੀਆਂ ਧਰ ਦਿੱਤੀਆਂ। ਜਲੇਬੀਆਂ ਫੜਾਉਂਦੇ ਹੋਏ ਰੂੜੇ ਦਾ ਹੱਥ ਰਤਨੋ ਦੇ ਹੱਥ ਨਾਲ ਖਹਿ ਗਿਆ। ਰੂੜਾ ਤਾਂ ਘਬਰਾ ਜਿਹਾ ਗਿਆ, ਪਰ ਰਤਨੋ ਬੁੱਲ੍ਹਾਂ ਵਿੱਚ ਮੁਸਕਰਾਉਂਦੀ ਹੋਈ ਜਲੇਬੀਆਂ ਐਵੇਂ ਖਾ ਰਹੀ ਸੀ ਜਿਵੇਂ ਕੋਈ ਸ਼ਾਹੀ ਭੋਜ ਹੋਵੇ। ਤੇ ਨਾਮੇ ਨੂੰ ਚੂੜੀਆਂ ਪਵਾਈਆਂ ਸੀ ਫਿੱਕੇ ਹਰੇ ਰੰਗ ਦੀਆਂ ਤੇ ਦਿਆਲੇ ਨੂੰ ਕੈਂਠਾ। ਉਹਨੂੰ ਅੱਜ ਵੀ ਯਾਦ ਆ ਜਦ ਦਿਆਲੇ ਨੇ ਕਿਹਾ ਸੀ, ਬਾਈ ਤੂੰ ਨਹੀਂ ਲੈਣਾ ਕੁਝ? ਖਾਲੀ ਜਿਹੇ ਵੇਖ ਕੇ ਵੀ ਮੁਸਕਰਾ ਕੇ ਕਿਹਾ ਸੀ ਰੂੜੇ ਨੇ, ਦਿਆਲੇ ਮੈਂ ਕੋਈ ਜਵਾਕ ਥੋੜ੍ਹੀ ਆ। ਨਹੀਂ ਬਾਈ, ਜੇ ਤੂੰ ਨਹੀਂ ਕੁਝ ਲੈਣਾ ਅਸੀਂ ਨਹੀਂ ਲੈਣਾ, ਸਾਨੂੰ ਤਾਂ ਸਾਡਾ ਬਾਈ ਚਾਹੀਦਾ। ਨਿੱਕਾ ਜਿਹਾ 5 ਸਾਲ ਦਾ ਦਿਆਲਾ ਹੱਥ 'ਚ ਕੈਂਠਾ ਫੜੀ ਖੜਾ ਸੀ। ਰੂੜੇ ਨੇ ਉਹਨਾਂ ਦੋਵਾਂ ਨੂੰ ਘੁੱਟ ਕੇ ਗਲ ਨਾਲ ਲਾ ਲਿਆ ਸੀ, ਪਰ ਅੱਜ ਉਹ ਕੱਲਾ ਪਿਆ ਬੀਤੇ ਨੂੰ ਯਾਦ ਕਰ ਰੋ ਰਿਹਾ ਸੀ ਤੇ ਆਪਣੀਆਂ ਅੱਖਾਂ ਦੇ ਕੂਰਾਂ ਵਿੱਚੋਂ ਲਗਾਤਾਰ ਅੱਥਰੂ ਵਹਾਈ ਜਾ ਰਿਹਾ ਸੀ। ਬੜਾ ਕੁਝ ਸੀ ਰੂੜੇ ਦੇ ਦਿਮਾਗ 'ਚ ਜੋ ਭੁਚਾਲ ਵਾਂਗੂ ਖੌਰੂ ਪਾ ਰਿਹਾ ਸੀ। ਉਹਨੂੰ ਅੱਜ ਵੀ ਯਾਦ ਆ ਜਦੋਂ ਦਲੀਪਾ ਪਿਓ ਵਾਰੀ ਧੀ ਜਾਣੀ ਕਿ ਆਪਣੀ ਭੈਣ ਰਤਨੋ ਦਾ ਰਿਸ਼ਤਾ ਲੈ ਕੇ ਆਇਆ ਸੀ, ਕਿਉਂਕਿ ਰਤਨੋ ਦਾ ਪਿਓ ਹੈ ਨਹੀਂ ਸੀ ਸਿਰ ਤੇ। ਤੇ ਨਾਮੀ ਨੇ ਰੂੜੇ ਦੀ ਬਾਂਹ ਫੜ ਕੇ ਕਿਹਾ ਸੀ, ਬਾਈ ਜਦੋਂ ਭਾਬੀ ਆ ਗਈ ਸਾਨੂੰ ਪਿਆਰ ਕਰਨਾ ਘੱਟ ਕਰ ਦਿਓਗੇ। ਦਿਆਲਾ ਵੀ ਬੋਲਿਆ ਸੀ, ਬਾਈ ਕਿਤੇ ਭਾਬੀ ਸਾਨੂੰ ਮਤਰੇਈ ਮਾਂ ਵਾਂਗੂ ਕੁੱਟੂਗੀ ਤਾਂ ਨਹੀਂ? ਰੂੜੇ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਪਏ ਸੀ। ਉਹਨੇ ਨਾਮੀ ਤੇ ਦਿਆਲੇ ਨੂੰ ਘੁੱਟ ਕੇ ਜੱਫੀ ਪਾਉਂਦੇ ਹੋਏ ਕਿਹਾ ਸੀ, ਕਿਸੇ ਨੇ ਨਹੀਂ ਆਉਣਾ ਆਪਣੇ ਘਰ ਬੱਚਿਓ, ਮੈਂ ਹੀ ਤੁਹਾਡਾ ਮਾਂ ਤੇ ਬਾਪ ਬਣ ਸਾਰੀ ਉਮਰ ਤੁਹਾਡਾ ਖਿਆਲ ਰੱਖੂੰਗਾ। ਰੂੜੇ ਦੇ ਪਿਓ ਨੇ ਮਰਦੇ ਵਕਤ ਰੂੜੇ ਨੂੰ ਕਿਹਾ ਸੀ, ਹੁਣ ਨਾਮੀ ਤੇ ਦਿਆਲੇ ਦੀ ਜ਼ਿੰਮੇਵਾਰੀ ਤੇਰੀ ਆ ਰੂੜਿਆ, ਵੇਖੀਂ ਇਹਨਾਂ ਮਾਸੂਮਾਂ ਨੂੰ ਰੋਲ ਨਾ ਦੇਵੀਂ। ਤੇ ਉਹਨੇ ਘਰ ਆਏ ਦਲੀਪੇ ਨੂੰ ਮੋੜ ਦਿੱਤਾ ਸੀ। ਉਸ ਤੋਂ ਬਾਅਦ ਉਹਨੇ ਕਦੇ ਰੂੜੇ ਨੂੰ ਬੁਲਾਇਆ ਨਹੀਂ ਸੀ। ਰਤਨੋ ਵੀ ਵਿਆਹ ਕਰਾ ਕੇ ਸਹੁਰੇ ਘਰ ਚਲੀ ਗਈ ਸੀ ਤੇ ਅੱਜ ਰੂੜਾ ਕੱਲਾ ਪਿਆ ਰੋ ਰਿਹਾ ਸੀ, ਬਾਹਰ ਵਰ੍ਹਦੇ ਮੀਂਹ ਵਾਂਗ, ਤੇ ਅੰਦਰੋਂ ਟੁੱਟਾ ਹੋਇਆ ਸੀ, ਹਨੇਰੀ ਨਾਲ ਜੜ੍ਹ ਚੋਂ ਉਖੜੇ ਰੁੱਖ ਵਾਂਗ। ਉਹਦਾ ਸਰੀਰ ਠੱਕੇ 'ਚ ਮਾਰੀ ਬੱਕਰੀ ਵਾਂਗ ਕੰਬ ਰਿਹਾ ਸੀ। ਦਿਨ ਰਾਤ ਕੰਮ ਨੂੰ ਮੂਹਰੇ ਲਾ ਕੇ ਰੱਖਣ ਵਾਲਾ ਅੱਜ ਬੇਜਾਨ ਹੋਇਆ ਪਿਆ ਸੀ। ਉਮਰ ਵੀ ਤਾਂ ਹੋ ਗਈ ਸੀ ਹੁਣ 75 ਤੋਂ ਪਾਰ। ਉਹਨੂੰ ਯਾਦ ਆਇਆ, ਨਾਮੀ ਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ ਸੀ ਉਹਨੇ। ਨਾਮੀ ਨੂੰ ਦਿੱਤਾ ਸੰਦੂਕ ਤੇ ਲੱਕੜ ਦੀ ਪੇਟੀ ਉਹਨੇ ਆਪ ਹੱਥੀਂ ਬਣਾਈ ਸੀ। ਦਿਆਲੇ ਨੂੰ ਸ਼ਹਿਰ ਭੇਜਿਆ ਸੀ ਪੜ੍ਹਨ ਤੇ ਆਪ ਅਨਪੜ੍ਹ ਹੀ ਰਹਿ ਗਿਆ। ਰਹਿੰਦਾ ਵੀ ਕਿਉਂ ਨਾ, 47 ਦੀ ਵੰਡ ਵੇਲੇ ਮਰਦਾ ਬਾਪੂ ਜ਼ਿੰਮੇਵਾਰੀ ਏਡੀ ਦੇ ਗਿਆ।
ਰੂੜੇ ਨੂੰ। ਉਹ ਜਦ ਤੱਕ ਉਸ ਜ਼ਿੰਮੇਵਾਰੀ 'ਚੋਂ ਬਾਹਰ ਆਇਆ, ਉਹਦੇ ਵਾਲ ਕਾਲਿਆਂ ਤੋਂ ਚਿੱਟੇ ਹੋ ਚੁੱਕੇ ਸਨ। ਲੋਕਾਂ ਨੇ ਤਾਂ ਉਹਦੀ ਜਵਾਨੀ ਲੰਘਦੀ ਕੀ ਦੇਖਣੀ ਸੀ, ਉਹਨੂੰ ਤਾਂ ਖੁਦ ਨੂੰ ਪਤਾ ਨਾ ਲੱਗਾ ਕਿ ਕਦ ਉਹਦੇ ਤੇ ਜਵਾਨੀ ਆਈ ਤੇ ਕਦ ਚਲੀ ਗਈ। ਜਦੋਂ ਦਿਆਲਾ ਪੜ੍ਹ ਕੇ ਡਾਕਟਰ ਲੱਗਿਆ ਸੀ ਤਾਂ ਉਹਨੇ ਸਾਰੇ ਪਿੰਡ 'ਚ ਲੱਡੂ ਵੰਡੇ ਸੀ। ਵਿਆਹ ਤਾਂ ਦਿਆਲੇ ਨੇ ਸ਼ਹਿਰ 'ਚ ਆਪੇ ਹੀ ਕਰਵਾ ਲਿਆ ਸੀ। ਉਹਨੇ ਤਾਂ ਰੂੜੇ ਨੂੰ ਵੀ ਨਹੀਂ ਦੱਸਿਆ, ਪਰ ਬਾਅਦ ਵਿੱਚ ਰੂੜੇ ਨੂੰ ਸ਼ਹਿਰ ਆਪਣੇ ਕੋਲ ਜ਼ਰੂਰ ਲੈ ਗਿਆ ਸੀ, ਕਿਉਂਕਿ ਦਿਆਲਾ ਤੇ ਉਹਦੇ ਘਰ ਵਾਲੀ ਦੋਨੋਂ ਡਾਕਟਰ ਸੀ ਤੇ ਸ਼ਹਿਰ 'ਚ ਨੌਕਰ ਮਹਿੰਗੇ ਮਿਲਦੇ ਆ। ਸਬਜ਼ੀ ਵਗੈਰਾ ਲਿਆਉਣੀ ਤੇ ਦਿਆਲੇ ਦੇ ਜਵਾਕਾਂ ਨੂੰ ਸਕੂਲ ਛੱਡਣਾ ਤੇ ਲੈ ਕੇ ਆਉਣਾ ਸਭ ਕੰਮ ਰੂੜੇ ਦੇ ਹੁੰਦੇ ਸੀ। ਉਹਨੂੰ ਇਹ ਕੰਮਾਂ ਤੋਂ ਕੋਈ ਔਖ ਨਹੀਂ ਸੀ। ਔਖ ਸੀ ਤਾਂ ਦਿਆਲੇ ਦੀ ਘਰਵਾਲੀ ਦੀ ਟੋਕ ਟਕਾਈ ਤੋਂ। ਪਰ ਉਹ ਕਰਦਾ ਵੀ ਕੀ, ਹੁਣ ਰੋਟੀ ਤਾਂ ਕਿਤੋਂ ਖਾਣੀ ਹੀ ਸੀ। ਇਹ ਸੋਚਦੇ ਸੋਚਦੇ ਉਸਦੇ ਰੁਕੇ ਹੰਝੂ ਫੇਰ ਵਹਿ ਤੁਰੇ। ਉਹ ਪੁਰਾਣੀ ਸੁਭਾਅ ਦੇ ਪੁਰਾਣੇ ਮੰਜੇ ਤੇ ਪਿਆ ਸੀ। ਪੋਹ ਦਾ ਮਹੀਨਾ, ਕੜਾਕੇ ਦੀ ਠੰਡ, ਬਾਹਰਲਾ ਮੀਂਹ ਤਾਂ ਰੁਕ ਚੁੱਕਾ ਸੀ, ਪਰ ਉਹਦੇ ਅੰਦਰਲਾ ਬੱਦਲ ਹਲੇ ਵੀ ਵਰ ਰਿਹਾ ਸੀ। ਉਹਨੂੰ ਯਾਦ ਆਇਆ, ਕੱਲ੍ਹ ਤਾਂ ਦਿਆਲੇ ਦੀ ਘਰਵਾਲੀ ਨੇ ਹੱਦ ਹੀ ਕਰਤੀ ਸੀ। ਰੂੜਾ ਬੈਠਾ ਰੋਟੀ ਖਾ ਰਿਹਾ ਸੀ। ਬੋਲੀ, "ਭਾਜੀ, ਰੋਟੀ ਤਾਂ ਤੁਸੀਂ ਚਾਰ ਬੰਦਿਆਂ ਜਿੰਨੀ ਖਾ ਜਾਂਦੇ ਆ, ਕੰਮ ਕਾਰ ਵੇਲੇ ਤੁਹਾਡੇ ਹੱਡ ਦੁਖਣ ਲੱਗ ਜਾਂਦੇ ਆ।" ਤੇ ਰੂੜਾ ਚੁੱਪਚਾਪ ਪਿੰਡ ਮੁੜ ਆਇਆ ਸੀ। ਦਿਆਲਾ ਉਹਦੇ ਮਗਰ ਤਾਂ ਆਇਆ ਸੀ, ਪਰ ਉਹਨੂੰ ਲੈਣ ਨਹੀਂ, ਸਗੋਂ ਘਰ ਚੋਂ ਹਿੱਸਾ ਵੰਡਾਉਣ। ਅੱਜ ਉਹਨੇ ਭਰੀ ਪੰਚਾਇਤ 'ਚ ਰੂੜੇ ਨੂੰ ਕਿਹਾ ਸੀ, "ਬਾਈ, ਸਿੱਧੀ ਤਰ੍ਹਾਂ ਮੇਰਾ ਹਿੱਸਾ ਦੇ ਦੇ, ਨਹੀਂ ਤਾਂ ਪੁਲਿਸ ਦਵਾਊਂ ਫਿਰ। ਮੇਰਾ ਹਿੱਸਾ ਮੈਨੂੰ ਤੇ ਤੇਰਾ ਤੈਨੂੰ।" ਇਸੇ ਸੋਚ ਡੁੱਬੇ ਰੂੜੇ ਦੀ ਅੱਖ ਲੱਗ ਗਈ। ਸੁਪਨੇ 'ਚ ਰਤਨੋ ਆਈ ਤੇ ਬੋਲੀ, "ਕੀ ਗੱਲ, ਕਮਜ਼ੋਰ ਹੋ ਗਿਆ ਰੂੜਿਆ? ਤੂੰ ਧਰਤੀ ਥੱਕ ਹੁੰਦਾ ਸੀ, ਏਦਾਂ ਹਾਰ ਨਹੀਂ ਮੰਨੀਦੀ ਹੁੰਦੀ।" ਰੂੜਾ ਵਾਖਰੂ ਵਾਖਰੂ ਕਹਿੰਦਾ ਉੱਠ ਕੇ ਬੈਠ ਗਿਆ। ਉਹਨੂੰ ਸਿਆਲ ਦੀ ਠੰਡੀ ਰੁੱਤ 'ਚ ਪਸੀਨਾ ਆ ਗਿਆ। ਉਹ ਉੱਠ ਕੇ ਬਾਹਰ ਆ ਗਿਆ। ਪੋਹ ਦੀ ਰਾਤ ਦਾ ਪੁੰਨਿਆਂ ਦਾ ਚੰਨ ਅਸਮਾਨ ਖੜ੍ਹਾ ਸੀ। ਰੂੜੇ ਨੂੰ ਉਹ ਆਪਣੇ ਵਰਗਾ ਲੱਗਿਆ। ਉਹਦੀ ਚਾਨਣੀ ਨੂੰ ਕੋਈ ਨਹੀਂ ਸੀ ਦੇਖ ਰਿਹਾ। ਪੋਹ ਦੀ ਚਾਨਣੀ ਵੀ ਰੂੜੇ ਦੀ ਜਵਾਨੀ ਵਾਂਗ ਬਿਨਾਂ ਕਿਸੇ ਦੇ ਦੇਖੇ ਲੰਘ ਰਹੀ ਸੀ। ਬਾਬਾ ਰੂੜਾ ਉਸ ਵੱਲ ਦੇਖ ਕੇ ਮੁਸਕਰਾ ਗਿਆ। ਰਤਨੋ ਦਾ ਸੁਪਨਾ ਉਸ 'ਚ ਨਵੀਂ ਰੂਹ ਫੂਕ ਗਿਆ ਸੀ। ਉਹ ਚੁੱਪਚਾਪ ਸੌਂ ਗਿਆ। ਸਵੇਰੇ ਉੱਠਿਆ ਤੇ ਆਪਣੇ ਪੁਰਾਣੇ ਸੰਦਾਂ ਵਾਲਾ ਬਕਸਾ ਕੱਢਿਆ ਤੇ ਸਾਈਕਲ ਰੱਖ ਮੁਸਕਰਾਉਂਦਾ ਹੋਇਆ ਫੇਰ ਤੋਂ ਤੁਰ ਪਿਆ ਪਿੰਡ 'ਚ ਲੋਕਾਂ ਦੇ ਮੰਜੇ ਪੇੜੀਆਂ ਠੋਕਣ। ਧੰਨਵਾਦ ਜੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੀਆਂ ਪਰਿਵਾਰਿਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ Punjabi story mail ਦੇ ਨਾਲ। ਸਤਿ ਸ਼੍ਰੀ ਅਕਾਲ ਜੀ।